ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਤੁਹਾਡੇ ਆਪਣੇ YouTube channel ਦੇ ਵਿੱਚ ਜਿਹਦਾ ਨਾਮ ਹੈ harpreet singh laddy। ਤੇ ਲਓ ਜੀ ਮਿੱਤਰੋ, ਸਵੇਰ ਚੜ੍ਹ ਗਈ, ਅਗਲਾ ਦਿਨ ਚੜ੍ਹ ਗਿਆ ਤੇ ਮੈਂ ਜਾ ਰਿਹਾ ਹੁਣ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਹੋ ਕੇ ਫਿਰ ਜਾਣਾ ਦੁਕਾਨ ਤੇ, ਅੱਜ ਕੰਮ ਕਰਨੇ ਕਈ। ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਉਸ ਤੋਂ ਬਾਅਦ ਅਗਲਾ ਬਲੌਗ ਜਿਹੜਾ ਲਿਆਉਣਾ ਆਪਾਂ, ਲਿਆਉਣਾ ਆਪਣਾ ਕੀ ਨਾਮ ਆ, ਆਈ ਪ੍ਰੈਸ ਪਲੱਸ ਦਾ, ਕਿਉਂਕਿ ਲਈ ਨੂੰ ਡੇਢ ਸਾਲ ਹੋ ਗਿਆ ਆ, ਰਿਵਿਊ ਪਾਉਣਾ ਜ਼ਰੂਰੀ ਆ। ਤੇ ਬਣੇ ਰਹੋ ਵੀਡੀਓ ਦੇ ਨਾਲ, ਦਿਖਾਉਂਦੇ ਤੁਹਾਨੂੰ ਅੱਜ ਦਾ ਬਲੌਗ। ਜੀ ਮਿੱਤਰੋ, ਮੱਥਾ ਲਿਆ ਟੇਕ, ਹੁਣ ਮੈਂ ਚੱਲਿਆ ਦੁਕਾਨ ਤੇ, ਤੇ ਕੰਮ ਵੀ ਆਪਾਂ ਕਰਨੇ ਹੱਲੇ ਕਈ ਬਾਕੀ ਆ। ਤੁਹਾਨੂੰ ਪਤਾ ਕੰਮ ਤੋਂ ਬਿਨਾਂ ਕੋਈ ਨਹੀਂ ਪੁੱਛਦਾ। ਲਓ ਜੀ ਮਿੱਤਰੋ, ਮੌਸਮ ਨੂੰ ਤਾਂ ਹੁਣ ਕਾਫੀ ਫਰਕ ਪੈ ਗਿਆ ਅੱਗੇ ਨਾਲੋਂ। ਤੇ ਪਹਿਲਾਂ ਗਰਮੀ ਬਹੁਤ ਸੀ, ਗਰਮੀ ਐਤਕੀ ਬਹੁਤ ਪਈ ਆ। ਤੇ ਮੌਸਮ ਦੇ ਨਾਲ ਹੀ ਜਿਹੜਾ ਹੈਗਾ ਆ ਕੰਮ ਦੇ ਵਿੱਚ ਪ੍ਰਭਾਵ ਪੈਂਦਾ ਆ। ਜਦੋਂ ਜ਼ਿਆਦਾ ਗਰਮੀ ਪੈਂਦੀ ਫਿਰ ਕੰਮ ਬੰਦ ਹੋ ਜਾਂਦਾ ਲੱਕੜ ਦਾ। ਹੁਣ ਕੰਮ ਚੱਲਣਗੇ, ਹੁਣ ਕਰਦੇ ਆ ਕੰਮ ਕਾਰ। ਤੇ ਮੇਰਾ ਇੱਕ ਦੋ ਜਣਿਆਂ ਦਾ ਕੰਮ ਹੁਣ ਬਣੇ ਰਹੋ ਵੀਡੀਓ ਦੇ ਨਾਲ। ਦੁਕਾਨ ਤੇ ਜਾ ਕੇ ਦੁਕਾਨ ਤੇ ਪਹੁੰਚ ਗਏ ਆ ਤੇ ਦਰਵਾਜ਼ੇ ਜਿਹੜੇ ਹੈਗੇ ਆ, ਇੱਕ ਆਹ ਪਿਆ, ਦੋ ਦਰਵਾਜ਼ੇ ਆ, ਇੱਕ ਉਹ ਪਿਆ ਆ। ਇਹ ਚਾੜ੍ਹ ਕੇ ਆਉਣੇ ਆ। ਮੈਂ ਦੋ ਤਿੰਨ ਵਾਰੀ ਕੋਠੀ ਜਾ ਆਇਆ, ਉਹ ਕੋਠੀ 'ਚ ਮਿਲਦੇ ਨਹੀਂ ਹੈਗੇ। ਤੇ ਜਦੋਂ ਇਹ ਕਹਿਣਗੇ ਆਪਾਂ ਚੜਾ ਦੇਣੇ ਆ। ਤੇ ਸਫਾਈ ਸਫੂਈ ਆਪਾਂ ਕਰ ਲਈ ਆ, ਦੇਖ ਹੀ ਸਕਦੇ ਤੁਸੀਂ, ਧੂਪ ਬੱਤੀ ਵੀ ਕਰ ਲਈ ਆਪਾਂ। ਤੇ ਜਾਲੇ ਬਹੁਤ ਲੱਗੇ ਆ, ਜਾਲੇ ਲੱਗੇ ਆ, ਸਫਾਈ ਕਰਨ ਵਾਲੀ ਹੋਰ ਬੈਕ ਸਾਈਡ ਤੇ, ਕਿਉਂਕਿ ਦੁਕਾਨ ਲੰਬੀ ਹੈ। ਔਰ ਆਹ ਹੈਗੇ ਆ ਬੈੱਡ, ਦੋ ਸਾਲ ਹੋ ਗਏ ਪਏ ਨੂੰ। ਲੋਕ ਇਦਾਂ ਦੇ ਆ ਕਿ ਜਿੱਦਾਂ ਮੈਂ ਹੁਣ ਕੀ ਦੱਸਾਂ, ਦੋ ਸਾਲ ਹੋ ਗਏ ਉਹਨਾਂ ਦੇ ਮਕਾਨ ਪਏ ਨੂੰ ਤੇ ਬੈੱਡ ਇੱਧਰ ਇੱਦਾਂ ਪਏ ਆ, ਚੱਕ ਕੇ ਵੀ ਨਹੀਂ ਲੈ ਗਏ। ਤੇ ਕਹਿਣਾ ਤਾਂ ਨਹੀਂ ਚਾਹੀਦਾ, ਪਰ ਲੋਕ ਅਹਿਸਾਨ ਫਰਾਮੋਸ਼ ਬਹੁਤ ਆ, ਥੋੜ੍ਹੇ ਨਹੀਂ, ਬਹੁਤ ਜ਼ਿਆਦਾ। ਮੈਂ ਬਹੁਤ ਲਾਗਿਓਂ ਦੇਖਿਆ ਲੋਕਾਂ ਨੂੰ ਇੱਦਾਂ ਦਿਆਂ ਨੂੰ, ਚੰਗੇ ਵੀ ਦੇਖੇ ਆ ਪਰ ਮਾੜੇ ਬਹੁਤ ਜ਼ਿਆਦਾ ਦੇਖੇ ਆ। ਆਪਣੇ ਮਤਲਬ ਨੂੰ ਤਾਂ ਬਹੁਤ ਕੁਛ ਕਰ ਲੈਂਦੇ ਆ ਲੋਕੀ। ਖੈਰ ਕੋਈ ਚੱਕਰ ਨਹੀਂ। ਆਹ ਸਾਡਾ ਸਮਾਨ ਆ ਤੇ ਜੀਪੀ ਹਾਂ ਕਿੱਦਾਂ, ਕਿੱਥੇ ਸੀ, ਕਿੱਧਰ ਸੀ ਤੂੰ? ਹੈਂ, ਤੈਨੂੰ ਬਾਹਰ ਜਾਣ ਨੂੰ ਕਿਹਾ ਕਿਸੇ ਨੇ? ਲੈ ਦੇਖੋ ਮਸਤੀ ਇਹਦੀ, ਦੇਖੋ ਮਸਤੀ। ਬਹੁਤ ਸ਼ੈਤਾਨ ਆ, ਬਹੁਤ ਸ਼ੈਤਾਨ ਆ, ਮੈਨੂੰ ਪਤਾ ਆ। ਲੰਮੀ ਤੂੰ ਤਾਂ ਪੈਣੀ ਪਈ, ਤੈਨੂੰ ਮੈਂ ਹੁਣ ਕੁੱਟਾਂ ਨਾ। ਹੈਂ, ਮੈਂ ਤੈਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ। ਹੈਂ, ਜਾਏਗੀ ਬਾਹਰ? ਕਿੱਥੇ ਗਈ ਸੀ? ਹੈਂ, ਕਿੱਥੇ ਸੀ? ਹੈਂ, ਇੱਧਰ ਆ, ਇੱਧਰ, ਇੱਧਰ ਆ, ਇੱਧਰ, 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 ਇੱਧਰ। ਉਹ ਵੜ ਗਈ ਮਸ਼ੀਨ ਥੱਲੇ। ਬਹੁਤ ਸ਼ੈਤਾਨ ਆ, ਬਹੁਤ ਸ਼ੈਤਾਨ ਆ। ਆ ਆ ਮੇਰਾ ਪੁੱਤ ਆ ਜਾ, ਆ ਮੇਰਾ ਪੁੱਤ ਕਿੰਨਾ ਸਿਆਣਾ ਆ। ਇਹਦੇ ਵਾਸਤੇ ਫੀਡ ਲੈ ਕੇ ਆਉਣੀ ਆ ਬੱਬਰ ਸ਼ੇਰ ਵਾਸਤੇ। ਵਾਲ ਝੜੀ ਜਾਂਦੇ ਬੱਬਰ ਸ਼ੇਰ ਦੇ। ਓ ਬੱਬਰ ਸ਼ੇਰ, ਓ ਬੱਬਰ ਸ਼ੇਰ, ਬਹੁਤ ਸ਼ੈਤਾਨ। ਹੁਣ ਇਹਦਾ ਇਹ ਆ ਵੀ ਮੇਰੇ ਨਾਲ ਖੇਡੋ। ਲੈ ਆ ਜਾ, ਇੱਧਰ ਆ ਜਾ, ਆ ਲੈ। ਓ ਤੇਰੀ, ਉਹ ਤੇਰੀ, ਉਹ ਤੇਰੀ, ਉਹ ਤੇਰੀ, ਉਹ ਤੇਰੀ, ਉਹ ਤੇਰੀ। ਮੈਂ ਫਿਰ ਦੇ ਲਾ, ਕੁੱਟਣੀ ਬਹੁਤ ਆ। ਆ ਜਾ ਇੱਥੇ, ਆ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਸ ਕਰ, ਬਹਿ ਜਾ ਇੱਥੇ, ਬਹਿ ਜਾ। ਜਦੋਂ ਮਸਤੀ ਕਰਦੀ, ਜ਼ਿਆਦਾ ਮਸਤੀ ਕਰਦੀ, ਦੇਖ ਲੈ। ਤੇਰੀ ਨੌ ਕਿੰਨੇ ਤਿੱਖੇ ਆ, ਨੌ ਵੱਜ ਗਿਆ ਮੇਰੇ, ਨੌ ਵੱਜ ਗਿਆ ਮੇਰੇ। ਆਹ ਵੇਖ ਲਾ, ਦੱਸਾਂ ਵੇ ਨੌ ਕੱਟਾਂ ਪਹਿਲਾਂ ਤੇਰੇ ਵੇ। ਹੂੰ
ਲੈ ਲੈਣੀ ਕੰਨ ਤੋਂ ਨਹੀਂ ਸੁਣਦਾ ਕਰ।
ਕੀ ਨਹੀਂ ਸੁਣਦਾ? ਚੁੰਨੀ ਕਾਹਤੋਂ ਲੈ ਲੈਣੀ? ਮੂੰਹ ਤਾਂ ਦਿਖਾ ਆਪਣਾ।
ਉਹ ਨਾ ਯਾਰ ਕਰ ਭਾਜੀ।
ਮੁਖੜਾ ਦਿਖਾਓ ਨਾ ਬੇਬੀ, ਮੁਖੜਾ ਦਿਖਾਓ। ਕੀ ਹੋਇਆ ਕੰਨ ਨੂੰ?
ਪਤਾ ਨਹੀਂ ਯਾਰ, ਸੁਣਦਾ ਹੀ ਨਹੀਂ ਕੁਝ। ਬੋਲਾ ਜਿਹਾ
ਕੱਢਿਆ ਸੀ ਤੇਰਾ ਝੜਾੜ ਜਿਹਾ, ਸੈੱਟ ਨਹੀਂ ਹੋਇਆ ਹਾਲੇ ਤੱਕ।
ਬੋਲਾ ਜਿਹਾ ਹੋ ਗਿਆ।
ਬੋਲਾ ਹੋ ਗਿਆ। ਨੱਤੀ ਜੀ ਪਾਈ ਆ ਉਹਦੇ ਤਾਂ ਨਹੀਂ ਕਰਕੇ ਹੈ ਓਏ?
ਹੂੰ।
ਨੱਤੀ ਪਾਈ ਉਹਦੇ ਕਰਕੇ ਤਾਂ ਨਹੀਂ? ਲਿਆ ਮੈਂ ਮਾਰਾਂ, ਮੈਂ ਮਾਰਦਾ ਮਾਰਾਂ ਲਿਆ ਮੈਂ ਮਾਰ।
ਨਾ ਨਹੀਂ।
ਦੇਖੀ ਕਿੱਦਾਂ ਖੋਲਦਾ ਕੰਨ।
ਨਹੀਂ ਨਹੀਂ।
ਓਏ ਆ ਜਾ ਮੁੰਡਿਆ, ਓਏ ਆ ਜਾ।
ਉਹ ਨਹੀਂ ਮੁੰਡਿਆ, ਉਹ ਮੁੰਡਿਆ ਨਹੀਂ।
ਲਓ ਜੀ ਮਿੱਤਰੋ, ਗੁੱਡ ਮਾਰਨਿੰਗ। ਸਵੇਰ ਦੇ ਵੱਜ ਗਏ ਆ ਗਿਆਰਾਂ ਤੇ ਮੈਂ ਥੋੜਾ ਲੇਟ ਹੋ ਗਿਆ ਤੇ ਜਾ ਰਿਹਾ ਮੈਂ ਸ਼ਹਿਰ ਨੂੰ, ਥੋੜਾ ਜਿਹਾ ਕੰਮ ਆ, ਕੰਮ ਕਰਕੇ ਫਿਰ ਜਾਣਾ ਦੁਕਾਨ ਤੇ। ਤੇ ਜਲੰਧਰ ਦੇ ਵਿੱਚ ਮੀਂਹ ਪੈ ਗਿਆ ਅੱਜ ਤੇ ਆਹ ਦੇਖੋ ਜਰਾ, ਦੱਸਿਓ ਮੀਂਹ ਕਿੱਥੇ ਕਿੱਥੇ ਪਿਆ। ਮੌਸਮ ਵਧੀਆ ਹੋ ਗਿਆ ਆ। ਗਰਮੀ ਕਿਸੇ ਵੇਲੇ ਹੋ ਜਾਂਦੀ, ਜਦੋਂ ਧੁੱਪ ਨਿਕਲਦੀ ਆ ਉਦੋਂ ਜ਼ਿਆਦਾ ਜਲੂਸ ਨਿਕਲਦਾ। ਫਿਲਹਾਲ ਤਾਂ ਠੀਕ ਆ, ਜਦੋਂ ਮੀਂਹ ਤੋਂ ਬਾਅਦ ਧੁੱਪ ਨਿਕਲਦੀ ਆ ਫੇਰ ਐ ਨਾ ਤਿੱਖੀ ਧੁੱਪ ਪੈਂਦੀ ਹੈ। ਲਓ ਜੀ ਮਿੱਤਰੋ, ਫਿਰ ਮਿਲਦੇ ਆ ਦੁਕਾਨ ਤੇ ਜਾ ਕੇ। ਪਹਿਲਾਂ ਮੈਂ ਹੁਣ ਕੰਮ ਕਰਿਆ ਮੈਂ ਜਾ ਕੇ ਜ਼ਰੂਰੀ, ਸ਼ਹਿਰ ਨੂੰ ਜਾ ਰਿਹਾ ਤੇ ਫਿਰ ਮਿਲਦੇ ਆ ਦੁਕਾਨ ਤੇ। ਲਓ ਜੀ ਮਿੱਤਰੋ, ਦੁਕਾਨ ਤੇ ਫਿਲਹਾਲ ਪਹੁੰਚ ਗਏ ਆ। ਮੋਟੂ ਨਾਰਾਜ਼ ਹੋਏ ਗੱਲ ਤੋਂ ਮੋਟੂ ਕਿਸੇ ਗੱਲ ਤੋਂ ਨਾਰਾਜ਼ ਹੋ ਕੇ ਚਲਾ ਗਿਆ ਤੇ ਮੈਂ ਬੈਠਾ ਉਡੀਕਦਾ ਪਿਆ ਉਹਨੂੰ ਤੇ ਕੰਮ ਕਰਨ ਜਾਣਾ ਸੀ ਤੇ ਹੁਣ ਨਾਰਾਜ਼ ਹੋ ਕੇ ਪਤਾ ਨਹੀਂ ਕਿੱਧਰ ਨੂੰ ਚਲ ਗਿਆ। ਦੇਖਿਆ ਮੈਂ ਕਾਫੀ ਉਹਨੂੰ, ਕਿਸੇ ਗੱਲ ਤੋਂ ਨਾਰਾਜ਼ ਹੋ ਕੇ ਦੁਕਾਨ ਤੋਂ ਗਿਆ ਭੱਜ, ਹੈ ਨਹੀਂ ਆਇਆ। ਤੇ ਅੱਜ ਕੱਲ੍ਹ ਇੱਦਾਂ ਹੀ ਆ ਕਿ ਸਹਿਣ ਸ਼ਕਤੀ ਹੈ ਨਹੀਂ ਗੀ, ਕੁਛ ਵੀ ਕਹਿ ਲਓ। ਜੇ ਕੋਈ ਕਹਿੰਦਾ ਵੀ ਤੁਸੀਂ ਸਾਡੇ ਵੱਡੇ ਭਰਾ ਆ, ਪਹਿਲਾਂ ਕਹਿੰਦੇ ਹੁੰਦੇ ਸੀ ਤੁਸੀਂ ਸਾਡੇ ਥੱਪੜ ਵੀ ਮਾਰ ਲਓ, ਕੁਛ ਵੀ ਕਰ ਲਓ ਤੇ ਪਰ ਸਾਡਾ ਵੱਡਾ ਭਰਾ ਆ, ਕੁਛ ਵੀ ਕਹਿ ਸਕਦਾ। ਪਰ ਅੱਜ ਕੱਲ੍ਹ ਕੋਈ ਮੰਨਦਾ ਨਹੀਂ ਹੈਗਾ, ਜਿਹੜਾ ਮੰਨਦਾ ਉਹ ਇੱਦਾਂ ਨਹੀਂ ਕਰਦਾ ਹੁੰਦਾ। ਤੇ ਮੋਟੂ ਹੁਣ ਚਲ ਗਿਆ ਨਾਰਾਜ਼ ਹੋ ਕੇ, ਦੇਖਦਾ ਮੈਂ ਜਾ ਕੇ ਕਿੱਧਰ ਨੂੰ ਗਿਆ।
ਮਾਨ ਹਸਤੀ ਕਿੱਥੇ ਗਿਆ ਸੀ? ਕਿੱਥੇ ਗਿਆ ਸੀ? ਗਿਆ ਕਿੱਥੇ ਸੀਗਾ? ਲਾਈਨਾਂ ਤੇ ਗਿਆ ਸੀ। ਲਾਈਨਾਂ ਤੇ ਕਰਨ ਗਿਆ ਹੈ? ਨਹੀਂ ਨਹੀਂ, ਦੱਸ ਹੁਣ ਤੈਨੂੰ ਮੈਂ ਸਾਲਿਆ ਉਹ ਉੱਥੇ ਫਾਟਕ ਪਾਰ ਮੈਂ ਤੈਨੂੰ ਦੇਖ ਕੇ ਆਇਆ ਉਹ ਪਰਲੇ ਪਾਸੇ।
ਉਹ ਭਰਾਵਾ ਕਿਤੇ ਨਹੀਂ ਗਿਆ। ਆ ਭਰਾਵਾ ਇੱਥੇ ਛੇਤੀ ਦਾ ਨਿਗਰ ਆਈ
ਤੂੰ ਚੋਰੀ ਚੋਰੀ ਦੇਖਦਾ ਸੀ। ਹੋਰ ਆਦਮੀ ਆ ਉਹ ਕੰਜਰ ਨੰਬਰ ਇੱਕ ਕੰਜਰ ਬੰਦਾ ਆ।
ਬੜੇ ਯਾਰ ਲਾ ਦੀ ਲਈ।
ਕਹਿ ਦੇ ਕਹਿ ਦੇ ਕਹਿ ਦੇ ਕਹਿ ਦੇ।
ਆ ਮੈਂ ਤੈਨੂੰ ਕੰਮ ਨਹੀਂ ਕਹਿਣਾ ਇਸ ਤੋਂ ਬਾਅਦ ਕੋਈ ਵੀ ਕੋਈ ਨਹੀਂ, ਕੋਈ ਨਹੀਂ ਕਹਿਣਾ, ਕਸਮ ਲੱਗੇ ਤੇ।
ਲਓ ਜੀ ਮਿੱਤਰੋ, ਅਗਲਾ ਦਿਨ ਚੜ ਗਿਆ ਤੇ ਮੈਂ ਚੱਲਾ ਹੁਣ ਪਹਿਲਾਂ ਗਾਂ ਨੂੰ ਪਾਉਣ ਰੋਟੀ। ਗਾਂ ਨੂੰ ਰੋਟੀ ਪਾ ਕੇ ਫੇਰ ਜਾਣਾ ਦੁਕਾਨ ਤੇ, ਸੌਰੀ ਪਹਿਲਾਂ ਜਾਣਾ ਫੇਰ ਗੁਰਦੁਆਰਾ ਸਾਹਿਬ, ਫੇਰ ਜਾਣਾ ਦੁਕਾਨ ਤੇ। ਬਣੇ ਰਹੋ ਵੀਡੀਓ ਦੇ ਨਾਲ। ਹਾਂ ਲਓ ਜੀ ਮਿੱਤਰੋ, ਹੁਣ ਆਪਾਂ ਜਾ ਰਹੇ ਹਾਂ ਦੁਕਾਨ ਵੱਲ ਨੂੰ। ਗਾਂ ਨੂੰ ਰੋਟੀ ਪਾਤੀ ਆ ਤੇ ਸਾਹਣ ਮਾਰਨ ਪੈ ਗਿਆ ਸੀ, ਤੇ ਹੁਣ ਜਾ ਰਹੇ ਹਾਂ ਦੁਕਾਨ ਨੂੰ ਆਪਾਂ, ਤੇ ਬਣੇ ਰਹੋ ਵੀਡੀਓ ਦੇ ਨਾਲ। ਦੁਕਾਨ ਤੇ ਪਹੁੰਚ ਗਏ ਮਿੱਤਰੋ। ਅੱਜ ਮੌਸਮ ਬਹੁਤ ਵਧੀਆ, ਸਾਫ਼ ਆ ਤੇ ਗਰਮੀ ਦਾ ਥੋੜੀ ਰਾਹਤ ਆ। ਕਿਉਂ ਵੀ ਮੋਟੇ, ਕਿੱਦਾਂ ਕੱਲ ਫੇਰ ਕਿੱਦਾਂ ਕਿੱਧਰ ਚਲ ਗਿਆ ਸੀ?
ਭਰਾਵਾ ਮਨੋਂ ਬਚਿਆ, ਮਨੋਂ ਬਚਿਆ ਗੱਲ,
ਹੈ? ਨਾਲੇ ਤੇਰੀ ਧੜਕਣ ਤੇਜ਼ ਹੋ ਗਈ ਸੀ ਨਾ ਕੱਲ।
ਮਨੋਂ ਬਚਿਆ ਭਰਾਵਾ ਮੈਂ।
ਹੁਣ ਠੀਕ ਆ, ਸੈੱਟ ਆ ਹੁਣ?
ਹੈਗੀ ਮਾੜੀ ਮਾੜੀ ਐਂ ਕਰਦਾ।
ਕਿੱਦਾਂ ਐਵੇਂ ਕਰਦਾ ਦਿਲ? ਕਿੱਦਾਂ ਕਰਦਾ? ਏਦਾਂ ਦਾ ਕਰਦਾ ਹਨਾ। ਚੱਲ ਕੋਈ ਗੱਲ ਨਹੀਂ, ਹਟ ਜਾਣਾ ਏਦਾਂ ਦਾ ਗੱਲ। ਜਦੋਂ ਆ ਪੱਲੇ ਚੜਾਏ ਨਾ ਤੇਰੇ ਤੋਂ, ਇਹਦਾ ਸੈੱਟ ਹੋਣਾ। ਕਿੱਦਾਂ ਹਵਾ ਵਗਣ ਡਈ ਹੈ, ਵਧੀਆ ਐ ਨਾਲ ਐ ਨਾ ਫਰੈਸ਼। ਇੱਧਰ ਆ ਕੇ ਖੜ। ਉਹਦੇ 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 ਕਿੱਦਾਂ ਪੱਤੇ ਹਿਲਦੇ ਪਏ, ਉਹਦੇ ਉਹਦੇ ਹਿਲਦੇ ਪਏ ਨਾ। ਯੈਸ ਆ ਪੂਰਾ ਦੇਖ ਹੀ ਜਾ ਤਾਂ।